ਬਾਈ ਜੀ, ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਣਾ ਜਿਹੜਾ ਨਵਾਂ ਚੈਨਲ ਚਲਾਇਆ ਆਪਾਂ Balkar Maiser khana, ਇਹ ਆਪਾਂ ਉਹ ਚੈਨਲ ਦੇ ਵਿੱਚ ਵੀਡੀਓ ਪਾਉਣੇ ਆ ਵੀਰ ਜੀ। ਜਿਹੜੀ ਅੱਜ ਵੀਡੀਓ ਪਾਉਣੇ ਆਪਾਂ ਸਪੈਸ਼ਲ ਬਾਈ ਜੀ ਕੁੜਤੇ ਪਜਾਮੇ ਦੀ ਵੀਡੀਓ ਹੈ ਆਪਣੇ ਕੋਲੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਾਂ ਇਕੱਲਾ ਕੁੜਤਾ ਪਜਾਮੇ ਦਿਖਾਉਣਾ ਤੁਹਾਨੂੰ। ਕੁੜਤਾ ਪਜਾਮਾ ਕੀ ਦਿਖਾਉਣਾ ਆਪਾਂ, ਜਮਾਂ ਥੱਲਿਓਂ ਲੈ ਕੇ ਉੱਪਰ ਤੱਕ ਆਪਣੇ ਕੋਲੇ ਸਾਰੀ ਵੈਰਾਈਟੀ ਹੈ ਵੀਰ ਜੀ। ਜਰੂਰ ਧਿਆਨ ਨਾਲ ਸੁਣਿਓ ਵੀਡੀਓ ਤੇ ਰੇਟ ਕੁਆਲਿਟੀ ਵੀ ਕਿਹੜੀ ਕੰਪਨੀ ਦਾ ਹੈ ਜਰੂਰ ਦੇਖਿਆ ਕਰੋ। ਦੇਖਣ ਦਾ ਮਕਸਦ ਹੀ ਬਾਈ ਜੀ ਵੀਰੇ ਇਹ ਹੁੰਦਾ ਹੈ ਕਿ ਤੁਹਾਨੂੰ ਰੇਟ ਦਾ ਪਤਾ ਲੱਗ ਜੇ। ਬਾਹਲੇ ਤਾਂ ਬਾਈ ਜੀ ਵੀਡੀਓ ਵਾਲੇ ਰੇਟ ਦੱਸਦੇ ਨਹੀਂ ਹੈਗੇ, ਵੀ ਓਹਲੇ 'ਚ ਰੱਖਦੇ ਆ, ਝੋਲੇ 'ਚ ਰੱਖਦੇ ਆ ਗੱਲ, ਪਰ ਆਪਾਂ ਤਾਂ ਵੀਰ ਜੀ ਸਪਸ਼ਟ ਦੱਸਦੇ ਆ ਵੀ ਆਹ ਰੇਟ ਹੈ, ਇੰਨੇ ਮੀਟਰ, ਆਹ ਗੱਲਬਾਤ ਹੈ ਵੀਰ ਜੀ। ਵੀਰ ਜੀ ਉਹੀ ਹੈ ਮਨਜਿੰਦਰ ਕਲਾਥ ਹਾਊਸ ਹੈ, ਦੇਖ ਲਓ ਪਹਿਲਾਂ ਦੁਕਾਨ ਤਾਂ ਉਹੀ ਹੈ ਵੀਰ ਜੀ। ਤੁਹਾਨੂੰ ਆਪਣੇ ਮੇਰੇ ਪਿਆਰੇ ਕਸਟਮਰ ਨੂੰ ਸਾਨੂੰ ਪਤਾ ਹੀ ਹੈ ਵੀ ਇਹਨਾਂ ਨੇ ਚੈਨਲ ਦੋ ਚਲਾ ਲਏ, ਤੇ ਆਪਾਂ ਜਿਹੜੇ ਨਵੇਂ ਮੇਰੇ ਵੀਰ ਭਰਾ ਜੁੜਦੇ ਆ ਉਹਨਾਂ ਨੂੰ ਵੀ ਦੱਸ ਦਈਏ ਵੀ ਇਹ ਆਪਣਾ ਚੈਨਲ ਤਾਂ ਮਨਜਿੰਦਰ ਕਲਾਥ ਹਾਊਸ ਦਾ ਹੀ ਹੈ। ਇਹ ਤਾਂ ਆਪਾਂ ਇੱਕ ਨਾਲ ਸਾਖ ਤੋਰੀ ਹੈ Balkar Maiser khana ਦੇ ਨਾਂ ਤੇ। ਵੀਰ ਜੀ ਜਦੋਂ ਅੱਡੇ ਕੰਨੀ ਆਉਣੇ ਆਪਣੇ ਮਨਜਿੰਦਰ ਕਲਾਥ ਹਾਊਸ ਦੇ ਬੋਰਡ ਲੱਗੇ ਹੁੰਦੇ ਆ, ਤੇ ਜਦੋਂ ਮਰਜ਼ੀ, ਇਹ ਪਿੰਡ ਮਾਈਸਰਖਾਨਾ ਹੈ, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ, ਤੇ ਮੌੜ ਮੰਡੀ ਦੇ ਕੋਲੇ ਪਿੰਡ ਹੈ ਮਾਈਸਰਖਾਨਾ ਵੀਰ ਜੀ। ਹਜੇ ਵੀ ਸਾਡੇ ਕੋਲ ਲੋਕਾਂ ਦੇ ਪਿੰਡ ਆਉਂਦੇ ਆ, ਉਹ ਖੰਨਾ ਸਮਝ ਜਾਂਦੇ ਆ ਵੀਰ ਵੀ ਖੰਨਾ, ਖੰਨੇ ਤੋਂ ਬੋਲਦੇ ਹੋ? ਨਹੀਂ, ਇਹ ਪਿੰਡ ਮਾਈਸਰਖਾਨਾ ਜੀ, ਜਿੱਥੇ ਮੇਲਾ ਲੱਗਦਾ ਹੈ ਮਾਤਾ ਦਾ, ਤੇ ਜ਼ਿਲ੍ਹਾ ਵੀਰ ਜੀ ਬਠਿੰਡਾ ਹੈ ਆਪਣਾ, ਮੌੜ ਮੰਡੀ ਦੇ ਕੋਲੇ ਪਿੰਡ ਹੈ ਮਾਈਸਰਖਾਨਾ। ਇਹ Balkar Maiser khana ਦੇ ਨਾਂ ਤੇ ਚੈਨਲ ਹੈ ਵੀਰ ਜੀ। ਵੀਰ ਜੀ ਬੇਨਤੀ ਹੈ, ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰੋ, ਕਿਉਂ ਨਵਾਂ ਕੰਮ ਚਲਾਇਆ ਬਾਈ ਜੀ ਆਪਾਂ, ਫਟਾਫਟ ਨਾਲ ਰਲਣਾ ਹੈ ਵੀ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸ਼ੇਅਰ ਸਬਸਕ੍ਰਾਈਬ ਦਾ ਨੇਰੀ ਬਣਾ ਦਿਓ ਬਾਈ ਬਣ ਕੇ, ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦਿਖਾਊਂਗਾ। 10 ਕੁ ਮਿੰਟ ਲੈਣੇ ਵੀਰ ਜੀ, ਜਰੂਰ ਗੌਰ ਨਾਲ ਸੁਣਿਓ। ਆਓ ਆਪਾਂ ਪਹਿਲਾਂ ਥੱਲਿਓਂ ਸਟਾਰਟ ਕਰਦੇ ਹਾਂ ਵੀਰੇ, ਜਮਾਂ ਥੱਲੇ ਤੋਂ। ਆਹ ਦੇਖੋ ਵੀਰ ਜੀ ਕੁੜਤਾ ਪਜਾਮਾ, ਆਹ ਦੇਖੋ, ਚੈੱਕ ਕਰ ਲਓ, ਆਹ ਰੈਪਰ ਵੀ ਪੜ੍ਹ ਲਓ। ਦੇਖੋ ਵੀਰ ਜੀ, ਇਹਨੂੰ ਵੀਰ ਜੀ ਲੋਕ ਕੁੜਤੇ ਪਜਾਮੇ 'ਚ ਵੀ ਯੂਜ਼ ਕਰਦੇ ਆ, ਪਰ ਜ਼ਿਆਦਾਤਰ ਇਹ ਬਾਈ ਜੀ ਕਸਹਿਰਿਆਂ ਦੇ ਕੰਮ ਆਉਂਦਾ, ਜਾਂ ਕਸਹਿਰੇ ਬਣਵਾ ਲਓ ਇਹਦੇ, ਚਾਹੇ ਅੰਡਰ ਸ਼ਰਟਾਂ ਬਣਵਾ ਲਓ। ਇੱਧਰ ਆ ਜਾਓ ਜੀ। ਤੇ ਕੁੜਤਾ ਕੱਪੜਾ ਠੀਕ ਹੈ, ਕੋਈ ਇੰਨਾ ਮਾੜਾ ਨਹੀਂ ਕੱਪੜਾ ਹੈਗਾ, ਕੁਆਲਿਟੀ ਠੀਕ ਹੈ। ਇਹ ਆਹ ਚੀਜ਼ ਆ ਬਾਈ ਜੀ, ਆਹ ਦੇਖੋ, ਕੁਆਲਿਟੀ ਠੀਕ ਹੈ, ਕੋਈ ਐਡਾ ਮਾੜਾ ਨਹੀਂ, ਕੱਪੜਾ ਵਧੀਆ ਹੈ। ਇਹ ਲੀਸੀ ਵਿੱਚ ਹੀ ਹੈ ਤੇ ਥੋੜਾ ਪਤਲਾ ਹੈਗਾ। ਇਹ ਆਮ ਕਸਹਿਰੇ ਕਸੂਰੇ ਦੇ ਵੱਧ ਕੰਮ ਆਉਂਦਾ ਹੈ। ਅੰਡਰ ਸ਼ਰਟ ਬਣਾ ਲਓ, ਕਸਹਿਰਾ ਬਣਾ ਲਓ। ਇਹਦਾ ਰੇਟ ਵੀ ਜੀ 150 ਰੁਪਏ, ਕੁੱਲ 150 ਰੁਪਏ ਦਾ 5 ਮੀਟਰ ਹੈ ਬਾਈ ਜੀ, ਮਿਣ ਕੇ ਦੇਵਾਂਗੇ, ਗਜ ਨਾਲ ਮਿਣ ਕੇ ਦੇਵਾਂਗੇ। ਇਹਦਾ ਰੇਟ ਸਿਰਫ 150 ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਆਪਾਂ ਲਾਵਾਂਗੇ ਲੈਸ ਵੀਰ ਜੀ ਇਹ ਚੋਂ, 150 ਰੁਪਏ ਚੋਂ। ਜਿਹਦੇ ਵਿੱਚ ਆਪਣੇ ਕੋਲ ਰੰਗ ਵੀਰ ਜੀ ਦੇਖੋ, ਸਾਰੇ ਰੰਗ ਆ। ਚਿੱਟਾ ਰੰਗ ਹੋ ਗਿਆ ਵੀਰ ਜੀ, ਆਹ ਹੋ ਗਿਆ, ਆਹ ਹੋ ਗਿਆ, ਕਾਲਾ ਰੰਗ, ਸਰਦਈ ਰੰਗ ਵੀਰ ਜੀ। ਇਹਦੇ ਵਿੱਚ ਇੱਥੋਂ ਆਪਣੇ ਕੋਲ ਜਗ੍ਹਾ ਨਹੀਂ ਸੀ ਧਰਨ ਵਾਸਤੇ ਤੇ ਬਹੁਤ ਜ਼ਿਆਦਾ ਰੰਗ ਹੈ ਸਾਰੇ, ਟੋਟਲ A to Z ਬਾਈ ਜੀ ਰੰਗ ਤੁਹਾਨੂੰ ਮਿਲਣਗੇ। ਇਹਦਾ ਰੇਟ ਕੁੱਲ ਵੀਰ ਜੀ 150 ਰੁਪਏ ਦਾ 5 ਮੀਟਰ ਹੈ ਤੇ ਦੁਕਾਨਦਾਰ ਨੂੰ ਆਪਾਂ ਲਾਵਾਂਗੇ ਲੈਸ। ਐਦੂੰ ਗਾਹਾਂ ਵਾਲੀ ਆਈਟਮ ਵੀਰ ਜੀ ਆਪਣੇ ਕੋਲੇ ਆ ਆ ਗਈ, ਆਹ ਚੈੱਕ ਕਰੋ।
ਇਹ ਬਾਈ ਜੀ ਉਦੂੰ ਵਧੀਆ ਕੁਆਲਿਟੀ ਹੈ, ਵਧੀਆ ਲੀਚੀ ਬੀਚੀ ਦਾ ਕੱਪੜਾ ਬਾਈ ਜੀ। ਆਹ ਚੀਜ਼ ਹੈ, ਦੇਖ ਲਓ ਬਾਈ ਜੀ, ਆਹ ਦੇਖ ਲਓ, KM ਦਾ ਕੱਪੜਾ ਬਾਈ ਜੀ। ਆਮ ਦੁਕਾਨਦਾਰ ਬਾਈ ਜੀ ਇਹਨੂੰ 250-250 ਰੁਪਏ ਦਿੰਦਾ ਵੀਰ ਜੀ। ਕੱਪੜਾ ਠੀਕ ਹੈ ਬਾਈ ਜੀ, ਵਧੀਆ ਕੱਪੜਾ, ਕੁਆਲਿਟੀ ਹੈ ਇੱਕ ਨੰਬਰ ਜਮਾਂ, ਕੋਈ ਇਹ ਮਾੜਾ ਕੱਪੜਾ ਨਹੀਂ ਹੈਗਾ ਇਹ। ਤੁਹਾਨੂੰ ਵੀਰ ਜੀ ਖੋਲ੍ਹ ਕੇ ਦਿਖਾਉਣਾ ਮੈਂ, ਆਹ ਦੇਖੋ, ਕਰੋ ਚੈੱਕ ਵੀਰ ਜੀ, ਕਿੰਨਾ ਸੋਹਣਾ ਕੱਪੜਾ। ਕੱਪੜਾ ਇੱਕ ਨੰਬਰ ਕੁਆਲਿਟੀ ਹੈ, ਕੋਈ ਵੀਰ ਜੀ ਹੱਥ ਨਹੀਂ ਦੀਂਹਦਾ, ਇਹ ਵੀ ਕੁਛ ਨਹੀਂ ਦੀਂਹਦਾ। ਵਧੀਆ ਮੋਟਾ ਕੱਪੜਾ, ਲੀਚੀ ਬੀਚੀ ਹੈ, ਕੱਪੜਾ ਇੱਕ ਨੰਬਰ ਹੈ। ਆਹ ਦੇਖੋ, ਇਹਦਾ ਰੇਟ ਵੀਰ ਜੀ ਆਪਣੇ ਕੋਲ 200 ਰੁਪਿਆ ਰੇਟ ਹੈ 5 ਮੀਟਰ ਦਾ। 200 ਰੁਪਏ 'ਚ ਬਾਈ ਜੀ 5 ਮੀਟਰ ਮਿਲੂ ਤੁਹਾਨੂੰ। ਤੇ ਜਿਹੜਾ ਮੇਰਾ ਵੀਰ ਭਰਾ ਰੀਸੇਲਰ ਦੁਕਾਨਦਾਰ ਹੈ, ਉਹਨੂੰ ਮਿਲਣਗੇ ਵੀਰ ਜੀ ਲੈਸ ਇਹਦੇ ਚੋਂ। ਇੱਕ ਤੁਹਾਨੂੰ ਖੋਲ੍ਹ ਕੇ ਹੋਰ ਦਿਖਾਉਂਦੇ। ਆਹ ਦੇਖੋ ਵੀਰ ਜੀ, ਕੁਆਲਿਟੀ ਬਹੁਤ ਵਧੀਆ ਕੁਆਲਿਟੀ ਹੈ ਵੀਰ ਜੀ, ਮਾੜੀ ਨਹੀਂ ਹੈ, ਕੁਆਲਿਟੀ ਵਧੀਆ ਹੈ। ਇਹ ਆਹ ਚੈੱਕ ਕਰ ਲਓ, ਇਹ ਦੇਖੋ ਵੀਰ ਜੀ, ਚੈੱਕ ਕਰੋ ਕੁਆਲਿਟੀ, ਵਧੀਆ ਕੁਆਲਿਟੀ ਹੈ। ਦੇਖੋ ਵੀਰ ਜੀ, ਇੱਧਰ ਦੇਖੋ, ਵਧੀਆ ਕੁਆਲਿਟੀ। ਇਹਦਾ ਰੇਟ ਵੀ ਜੀ 200 ਰੁਪਿਆ ਰੇਟ ਹੈ ਕੁੱਲ 5 ਮੀਟਰ ਦਾ। ਗਾਜਣਾ ਬਾਈ ਜੀ ਮਿਣ ਕੇ ਦੇਵਾਂਗੇ ਆਪਾਂ। ਦੇਖੋ, ਇੱਕ ਤਾਂ ਆਹ ਕੰਪਨੀ ਦਾ ਕੱਪੜਾ ਹੈ ਜੀ, ਇਹ ਚੈੱਕ ਕਰ ਲਓ ਵੀਰ ਜੀ, ਤੁਸੀਂ ਵੀ ਜਾਣਦੇ ਹੋ। ਇੱਕ ਆਪਣੇ ਕੋਲੇ ਆਓ ਜੀ KM ਦਾ, ਇਹਦੇ ਵਿੱਚ ਸਾਰੇ ਰੰਗ ਹੈ, ਕਾਲਾ, ਚਿੱਟਾ, ਲਾਲ, ਪੀਲਾ, ਬਾਈ ਜੀ ਸਾਰੇ ਰੰਗ ਮਿਲਣਗੇ। ਜਿੰਨੇ ਤੁਹਾਡੀ ਸਲਾਹ ਓਨੇ ਰੰਗ ਆਪਾਂ ਤੋਂ ਲੈ ਸਕਦੇ ਹੋ ਤੁਸੀਂ। ਰੰਗਾਂ ਦੀ ਬਹੁਤ ਜ਼ਿਆਦਾ ਆਪਣੇ ਕੋਲ ਭਰਮਾਰ ਹੈ। ਉਸ ਤੋਂ ਬਾਅਦ ਵੀਰ ਜੀ ਆ ਗਿਆ ਆਪਣੇ ਕੋਲ ਆਹ ਕੱਪੜਾ। ਇਹ ਕੱਪੜਾ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ, ਕੋਈ ਇਹਦੇ 'ਚ ਬੁਰ ਆ ਜੇ, ਕੋਈ ਇਹਦੇ 'ਚ ਕੋਈ ਹੋਰ ਫਾਲਟ ਪਏ, ਆਪਣੀ ਫੁੱਲ ਜ਼ਿੰਮੇਵਾਰੀ ਹੈ। ਕੁਆਲਿਟੀ ਚੰਗੀ ਹੈ ਬਾਈ ਜੀ, ਬਹੁਤ ਵਧੀਆ ਕੁਆਲਿਟੀ ਹੈ। ਇਹ ਤਾਂ ਬਾਈ ਜੀ ਜਮਾਂ ਮੱਖਣ ਵਰਗਾ ਕੱਪੜਾ ਹੈ ਬਾਈ ਜੀ, ਜਮਾਂ ਕੁਆਲਿਟੀ ਐ ਪਿਆ ਪੋਲਾ। ਕਰੋ ਚੈੱਕ ਬਾਈ ਜੀ, ਜਿਵੇਂ ਜਿਵੇਂ ਹੁਣ ਆਪਾਂ ਤਾਹਾਂ ਤੁਰੇ ਜਾਵਾਂਗੇ, ਉਵੇਂ ਉਵੇਂ ਕੁਆਲਿਟੀ ਚੰਗੀ ਹੁੰਦੀ ਤੁਰੀ ਜਾਊ ਬਾਈ ਜੀ। ਆਪਾਂ ਜਮਾਂ ਥੱਲਿਓਂ ਤੁਰੇ ਹੋਏ ਆਂ। ਇਹਦੇ ਵਿੱਚ ਵੀਰ ਜੀ ਆਹ ਸਿੰਬ ਜੇ ਤਾਂ ਜ਼ਰੂਰ ਹੈਗੇ ਨਾ, ਦੇਖੋ, ਤੁਹਾਨੂੰ ਵੀ ਦਿਸੀ ਜਾਂਦੇ ਸਿੰਬ ਜੇ ਤੇ, ਪਰ ਬਾਈ ਕੱਪੜਾ ਪੋਲਾ ਨਾ, ਰੂੰ ਵਰਗਾ ਕੱਪੜਾ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਬਜ਼ੁਰਗ ਹੋ ਜਾਂਦਾ ਹੈ, ਉਹਦਾ ਪਿੰਡਾ ਨਹੀਂ ਚੱਲਦਾ, ਤੇ ਉਹਦੇ ਵਾਸਤੇ ਕੱਪੜਾ ਇਹ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ। ਇੱਕ ਤੁਹਾਨੂੰ ਹੋਰ ਖੋਲ੍ਹ ਕੇ ਦਿਖਾਉਣੇ ਰੰਗ ਵੀ ਜੀ। ਜਿਹੜੀ ਰੰਗ ਦੀ ਗੱਲ ਆਪਾਂ ਕਰਦੇ ਆਂ, ਰੰਗ ਦਾ ਬਾਈ ਜੀ, ਜਿਹੜਾ ਵੀ ਤੁਸੀਂ ਮੈਥੋਂ ਕੱਪੜਾ ਲਓਗੇ, ਉਹਦੇ ਵਿੱਚ ਘੱਟੋ ਘੱਟ ਰੰਗ 100 ਰੰਗ ਮਿਲੂ ਤੁਹਾਨੂੰ। ਜਿੰਨਾ ਤੁਹਾਡੀ ਸਲਾਹ ਓਨਾ ਰੰਗ ਲੈ ਲਓ, ਰੰਗ ਦੀ ਕੋਈ ਉਹ ਨਹੀਂ ਹੈ, ਘਾਟ ਨਹੀਂ ਆਪਣੇ ਕੋਲੇ। ਤੇ ਆਹ ਦੇਖੋ ਬਾਈ ਜੀ, ਕਿੰਨਾ ਵਧੀਆ ਕੁਆਲਿਟੀ ਹੈ ਤੇ ਕਿੰਨਾ ਵਧੀਆ ਰੰਗ ਹੈ ਇਹਦਾ, ਦੇਖੋ ਜੀ, ਕਰੋ ਚੈੱਕ ਬਾਈ ਜੀ। ਇਹਦਾ ਰੇਟ ਵੀਰ ਜੀ 250 ਰੁਪਏ 5 ਮੀਟਰ ਦਾ ਰੇਟ ਹੈ ਤੇ ਦੁਕਾਨਦਾਰ ਨੂੰ ਆਪਾਂ ਲਾਵਾਂਗੇ ਲੈਸ ਵੀ ਜੀ। ਕੰਪਨੀ ਦਾ ਕੱਪੜਾ ਵੀ ਜੀ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ। ਇਹਦੇ ਵਿੱਚ ਰੰਗ ਦੇਖ ਲਓ ਬਾਈ ਜੀ, ਆਹ ਦੇਖੋ ਰੰਗ, ਆਹ ਦੇਖੋ ਸਾਰੇ ਰੰਗ ਆ ਵੀ ਜੀ, ਆਹ ਦੇਖੋ ਆਹ ਰੰਗ ਹੈ। ਹਜੇ ਵੀਰ ਜੀ ਗੋਡਾਊਨ 'ਚ ਬਹੁਤ ਜ਼ਿਆਦਾ ਰੰਗ ਪਏ ਸੀ, ਅਜੇ ਆਪਾਂ ਨੂੰ ਦਿਖਾਉਣ ਨੂੰ ਥਾਂ ਨਹੀਂ ਸੀ। ਦੇਖੋ ਵੀਰ ਜੀ, ਧੁਰੋਂ ਧੁਰ ਤੱਕ ਲੱਗਾ ਆਪਣੇ ਕੋਲ ਭਰਿਆ ਪਿਆ ਜੀ ਬੋਰਡ ਆਪਣਾ ਸਾਰਾ। ਆਪਣੇ ਕੋਲ ਦਿਖਾਉਣ ਵਾਸਤੇ, ਧਰਨ ਵਾਸਤੇ ਰੰਗ ਹੈ ਨਹੀਂ ਸੀ। ਰੰਗ ਵੀਰ ਜੀ ਬਿਲਕੁਲ ਸਾਰੇ ਰੰਗ ਆਪਣੇ ਕੋਲ ਤਿਆਰ ਹੈ, ਜਿੰਨਾ ਮਰਜ਼ੀ ਰੰਗ ਲੈ ਲਓ, ਜਿੰਨਾ ਮਰਜ਼ੀ ਵੱਡੀ ਕੁਆਂਟਿਟੀ 'ਚ ਮਾਲ ਲੈ ਲਓ। ਆਪਾਂ ਤੁਹਾਨੂੰ ਇਹ ਵੀ ਦੱਸ ਦਈਏ ਵੀ ਆਪਣਾ ਕੰਮ ਹੋਲਸੇਲ ਦਾ ਕੰਮ ਹੈ ਜੀ। ਆਪਣੇ ਕੋਲ ਜ਼ਿਆਦਾਤਰ ਮੇਰੇ ਵੀਰ ਭਰਾ ਦੁਕਾਨਦਾਰ ਵੱਧ ਆਉਂਦੇ ਆ, ਆਪਾਂ ਨੂੰ ਦੁਕਾਨਦਾਰਾਂ ਨੂੰ ਆਪਾਂ ਵਧੀਆ ਪੜਤਾ ਲਵਾਉਂਦੇ ਆ ਤੇ ਉਹ ਆਉਂਦੇ ਆਪਣੇ ਕੋਲੇ। ਦੁਕਾਨਦਾਰਾਂ ਵਾਸਤੇ ਵੱਡੀ ਕੁਆਂਟਿਟੀ 'ਚ ਮਾਲ ਆਪਾਂ ਰੱਖਦੇ ਹਾਂ। ਸ਼ੇਅਰ ਬਾਈ ਜੀ ਚੱਲਦੀ ਚੱਲਦੀ ਵੀਡੀਓ ਜ਼ਰੂਰ ਕਰੋ ਵੀਰ ਜੀ, ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ। ਉਸ ਤੋਂ ਬਾਅਦ ਵੀਰ ਜੀ ਆਹ ਦੇਖੋ ਜੀ, ਕੁਬੇਰ ਕੰਪਨੀ ਦਾ ਕੱਪੜਾ ਜੀ ਆਹ। ਬਾਈ ਜੀ ਜਿਹਨੂੰ ਮਰਜ਼ੀ ਪਤਾ ਕਰ ਲਿਓ, ਜਿੱਥੋਂ ਮਰਜ਼ੀ ਸਰਚ ਮਾਰ ਲਿਓ, ਜਿਹੜੀ ਕੁਬੇਰ ਕੰਪਨੀ ਹੈ ਇਹ ਇੱਕ ਨੰਬਰ ਤੇ ਸਟੈਂਡਰਡ ਦੀ ਕੰਪਨੀ ਹੈ ਵੀਰ ਜੀ, ਜਮਾਂ ਨੰਬਰ ਤੇ। ਤੇ ਬਾਈ ਜੀ ਬਾਹਲੇ ਦੁਕਾਨਦਾਰ ਕੀ ਕਰਦੇ ਆ, ਇੱਥੇ ਅਸੀਂ 200 ਰੁਪਏ ਦਾ ਲਾਉਣੇ ਆ, ਅਸੀਂ 225 ਰੁਪਏ ਦਾ ਲਾਉਣੇ ਆ। ਵੀਰ ਜੀ ਇਹ ਗੱਲ ਕਰਿਆ ਕਰੋ, ਕੱਪੜਾ ਤੁਸੀਂ ਕੁਬੇਰ ਦਾ ਲਵੋ, ਜਿੱਥੋਂ ਵੀ ਤੁਸੀਂ ਲੈਂਦੇ ਹੋ ਅਗਲੇ ਨੂੰ ਇਹ ਗੱਲ ਕਹੋ ਵੀ ਭਾਈ ਮੈਨੂੰ ਕੁਬੇਰ ਦਾ ਕੱਪੜਾ ਦੇ। ਕੁਬੇਰ ਬਾਈ ਇੱਕ ਇਹੋ ਜਿਹੀ ਕੰਪਨੀ ਹੈ, ਇੱਕ ਨੰਬਰ ਸਿਰੇ ਦਾ ਕੱਪੜਾ ਬਾਈ ਜੀ, ਪੂਰਾ ਵਧੀਆ ਸਟੈਂਡਰਡ ਦਾ, ਕੋਈ ਇੱਥੇ ਬੁਰ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਪੂਰਾ ਵਧੀਆ ਕੁਆਲਿਟੀ ਦੀ ਚੀਜ਼ ਹੈ। ਆਹ ਦੇਖੋ ਵੀਰ ਜੀ, ਕੁਬੇਰ ਦਾ ਕੱਪੜਾ ਦਿਖਾਉਣਾ ਹੁਣ ਆਪਾਂ ਤੁਹਾਨੂੰ। ਕੱਪੜਾ ਬਾਈ ਜੀ ਜਦੋਂ ਦੇਖਦੇ ਨਾ ਹੱਥ ਲਾ ਕੇ ਕੱਪੜੇ ਨੂੰ, ਐ ਪੋਲਾ ਰੂੰ ਵਰਗਾ ਕੱਪੜਾ ਪਿਆ ਬਾਈ, ਪੋਲਾ ਜਮਾਂ ਐ ਮੁਲਾਇਮ। ਆਹ ਦੇਖੋ ਬਾਈ ਜੀ ਕੁਬੇਰ ਦਾ ਕੱਪੜਾ, ਵੀਡੀਓ ਦੇ ਵਿੱਚ ਤਾਂ ਦੇਖੋ ਬਾਈ ਰੰਗ ਤਾਂ ਮਾੜਾ ਮੋਟਾ ਸ਼ੋਅ ਹੋ ਜੂਗਾ, ਜਿਹੜੀ ਕੁਆਲਿਟੀ ਹੈ ਇਹਦਾ ਹੱਥ ਨਾਲ ਹੀ ਪਤਾ ਲੱਗਦਾ ਜਾਂ ਕੁਬੇਰ ਦੱਸ ਦਈਏ ਵੀ ਕੁਬੇਰ ਕੰਪਨੀ ਪਤਾ ਲੱਗਦਾ। ਆਹ ਦੇਖੋ ਵੀਰ ਜੀ ਸਟਿੱਕਰ, ਜਾਂ ਸਟਿੱਕਰ ਤੇ ਪਤਾ ਲੱਗਦਾ ਵੀ ਇਹ ਕੁਬੇਰ ਹੈ ਜੀ। ਕੁਬੇਰ ਦਾ ਬਾਈ ਜੀ ਜਮਾਂ ਅੱਖਾਂ ਮੀਚ ਕੇ ਕੱਪੜਾ ਲਓ, ਤੁਹਾਨੂੰ ਐ ਨਹੀਂ ਹੋ ਸਕਦਾ ਵੀ ਇਹ ਲਾਂਭਾ ਆਊ ਜਾਂ ਇਹ ਤੇ ਕੁਝ ਹੋਰ ਹੋਊਗਾ। ਆਹ ਦੇਖੋ ਵੀਰ ਜੀ ਰੰਗ ਇਹਦੇ ਕੋਲੇ ਜਿੰਨੇ ਮਰਜ਼ੀ ਬਾਈ ਲੈ ਸਕਦੇ ਹੋ, ਓਨੇ ਰੰਗ ਮਿਲਣਗੇ, ਆਪਣੇ ਕੋਲ ਤਿਆਰ ਹੈ। ਕੱਪੜੇ ਬੰਨੀਓ ਬਾਈ ਕੋਈ ਲਾਂਭਾ ਨਹੀਂ, ਆਪਾਂ ਬੈਠੇ ਹਾਂ ਜੀ ਕੱਪੜੇ ਨੂੰ ਲਾਂਭਾ ਆਵੇ ਕੁਬੇਰ ਦਾ। ਤੇ ਆਹ ਦੇਖੋ ਵੀਰ ਜੀ ਰੇਟ ਇਹਦਾ ਵੀ ਵੀਰ ਜੀ ਆਪਾਂ 250 ਰੁਪਏ ਹੀ ਲਾਉਂਦੇ ਆ। ਰੇਟ ਕੱਪੜੇ ਦਾ 250 ਰੁਪਿਆ ਸੂਟ ਦਾ ਹੈ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ ਉਹਨੂੰ ਆਪਾਂ ਲਾਉਣੇ ਆ ਲੈਸ। ਆਹ ਚੈੱਕ ਕਰੋ ਬਾਈ ਜੀ ਕਿੰਨੇ ਰੰਗ ਪਏ ਆਪਣੇ ਕੋਲੇ। ਤੇ ਜੇ ਆਪਾਂ ਤੁਹਾਨੂੰ ਅੰਦਰ ਜਾ ਕੇ ਦਿਖਾਈਏ ਬਾਈ ਜੀ, ਜਮਾਂ ਆਹ ਬਹੁਤ ਜ਼ਿਆਦਾ ਮਾਲ ਪਿਆ ਆਪਣੇ ਕੋਲੇ ਵੱਡੀ ਕੁਆਂਟਿਟੀ ਚ, ਜਿੰਨਾ ਕੋਈ ਮਰਜ਼ੀ ਲੈ ਲੇ, ਕੋਈ ਇਸ ਗੱਲ ਤੇ ਚਿੰਤਾ ਨਹੀਂ ਹੈਗੀ, ਓਨੇ ਮਿਲ ਜੂਗਾ। ਇਹਦਾ ਬਾਈ ਜਿੰਨਾ ਕੋਈ ਵੱਡੀ ਕੁਆਂਟਿਟੀ 'ਚ ਮਾਲ ਲਊਗਾ, ਰੇਟ ਬਾਈ ਜੀ ਹੋਰ ਮੰਦਾ ਹੋਊ ਹਜੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀਰ ਜੀ ਸ਼ਿਮਰ ਕੂਲ। ਕੁਆਲਿਟੀ ਬਾਈ ਜੀ ਆਪਾਂ ਵਧੀਆ ਰੱਖਦੇ ਆਂ, ਨਰਮ ਕੁਆਲਿਟੀ ਦੀ ਰੱਖਦੇ ਬਾਈ ਜੀ, ਜਿਹੜਾ ਤੁਹਾਨੂੰ ਸਸਤਾ ਦਿੰਦੇ ਆ, ਮੰਦਾ ਕੁਆਲਿਟੀ ਦਾ ਫਰਕ ਹੁੰਦਾ ਹੈ। ਜਰੂਰ ਦੇਖਿਆ ਕਰੋ ਕੁਆਲਿਟੀ ਬੰਨੀਓ, ਜਰੂਰ ਦੇਖਿਆ ਕਰੋ ਕੁਆਲਿਟੀ ਦਾ।
ਇਹ ਆਹ ਦੇਖੋ ਜੀ, ਇਹ ਹੈ ਜੀ ਸ਼ਿਮਰ ਕੂਲ ਦਾ ਕੱਪੜਾ ਹੈ ਜੀ। ਕੱਪੜਾ ਇਹ ਵੀ ਕੁਬੇਰ ਦਾ ਹੈ, ਪਰ ਇਹ ਸ਼ਿਮਰ ਕੂਲ ਹੈ ਜੀ। ਇਹ ਜਮੀ ਬਾਈ ਜੀ ਰਿਕਾਰਡ ਹੀ ਤੋੜਦੀ ਹੈ, ਐਡਾ ਵਧੀਆ ਕੱਪੜਾ ਹੈ। ਤੁਸੀਂ ਬਾਈ ਜੀ ਗੱਲ ਹੀ ਛੱਡ ਦਿਓ। ਕੁਬੇਰ ਕੰਪਨੀ ਦਾ ਸ਼ਿਮਰ ਕੂਲ ਕੱਪੜਾ, ਪੋਲਾ ਜਮਾ ਬਾਈ ਜੀ, ਰੂੰ ਵਰਗਾ ਪਤਲਾ ਜਮਾ ਹੈ, ਗੰਢੇ ਦੇ ਪੱਤ ਵਾਂਗੂ ਆ ਬਾਈ ਜੀ। ਨਾ ਇਹ ਪਿੰਡੇ ਤੇ ਲੜੇ, ਨਾ ਇਹ ਪਿੰਡੇ ਤੇ ਚੁਭੇ ਬਾਈ ਜੀ। ਆਹ ਦੇਖੋ, ਇਹਦੇ ਰੋਲ ਹੁੰਦੇ ਆ ਬਾਈ ਜੀ, ਦੇਖੋ ਚੈੱਕ ਕਰੋ। ਆਪਣੇ ਕੋਲੇ ਗੋਡਾਊਨ ਦੇ ਵਿੱਚ ਪਏ ਆ, ਇਹਦੇ ਵਿੱਚ ਜਿੰਨੇ ਮਰਜ਼ੀ ਰੰਗ ਲੈ ਲਓ ਬਾਈ ਜੀ। ਕੱਪੜੇ ਦਾ ਬਾਈ ਜੀ ਲਾਜਵਾਬ ਕੱਪੜਾ ਜਮਾ, ਬਹੁਤ ਸਿਰੇ ਦੀ ਕੁਆਲਿਟੀ ਹੈ। ਆਪਾਂ ਹੁਣ ਕੀ ਬਾਰ-ਬਾਰ ਕਹਿ ਕੇ ਇਹਨੂੰ ਸਲਾਹੀਏ ਬਾਈ ਜੀ, ਬਹੁਤ ਹੀ ਚੰਗਾ ਕੱਪੜਾ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇਹਦਾ ਰੇਟ ਵੀ ਜੀ 350 ਰੁਪਿਆ ਰੇਟ ਹੈ ਤੇ ਦੁਕਾਨਦਾਰ ਨੂੰ ਆਪਾਂ ਲਾਉਣੇ ਆ ਬਾਈ ਜੀ ਲੈਸ ਦੁਕਾਨਦਾਰ ਨੂੰ। ਉਦੋਂ ਬਾਅਦ ਬਾਈ ਜੀ ਆ ਗਿਆ ਆਪਣੇ ਕੋਲੇ ਗੀਜ਼ਾ ਕਾਟਨ। ਇਹ ਬਾਈ ਜੀ ਸਾਰਿਆਂ ਨੂੰ ਪਤਾ ਆਪਾਂ ਨੂੰ ਵੀ ਗੀਜ਼ਾ ਕਾਟਨ ਦੀ ਕੀ ਕੁਆਲਿਟੀ ਹੈ। ਇਹਦੇ ਵਿੱਚ ਆਪਣੇ ਕੋਲੇ ਸਾਰੇ ਰੰਗ ਆ ਬਾਈ ਜੀ, ਜਿੰਨੇ ਮਰਜ਼ੀ ਰੰਗ ਲੈ ਲਓ, ਰੰਗ ਸਾਰੇ ਮਿਲਣਗੇ। ਪਰ ਹੁਣ ਮੈਂ ਤੁਹਾਨੂੰ ਕੇਰਾਂ ਇੱਕ ਚਿੱਟਾ ਦਿਖਾਉਣਾ। ਚਿੱਟੇ ਦਾ ਮਤਲਬ ਐਂ ਹੈ ਬਾਈ ਜੀ, ਆਪਣੇ ਕੋਲ ਟਾਈਮ ਨਹੀਂ ਹੈਗਾ, ਰੌਲਾ ਟਾਈਮ ਦਾ ਹੈ, ਟਾਈਮ ਨਹੀਂ ਹੈਗਾ। ਆਹ ਦੇਖੋ ਬਾਈ ਜੀ, ਇਹ ਜਿਹੜਾ ਗੀਜ਼ਾ ਕਾਟਨ ਆ ਬਾਈ ਜੀ, ਇਹ ਤਾਂ ਜਮਾਂ ਇੱਕ ਬਹੁਤ ਹੀ ਵਧੀਆ ਚੀਜ਼ ਹੈ। ਜਿਹੜਾ ਬਾਈ ਕੇਰਾਂ ਲੈ ਗਿਆ, ਉਹ ਯਾਦ ਹੀ ਕਰਦਾ। ਇਹ ਦੇਖੋ ਬਾਈ ਜੀ, ਕੁਆਲਿਟੀ ਦੇਖੋ। ਇਹ ਆਹ ਦੇਖੋ ਬਾਈ ਜੀ, ਪਿਓਰ ਗੀਜ਼ਾ ਕਾਟਨ ਆ ਬਾਈ ਜੀ, ਜਿੱਥੇ ਮਰਜ਼ੀ ਪਤਾ ਕਰ ਲਓ। ਆਹ ਦੇਖੋ ਜੀ, ਇਹਦੀ ਪੱਟੀ ਤੇ ਲਿਖਿਆ ਹੁੰਦਾ ਗੀਜ਼ਾ ਕਾਟਨ। ਗੀਜ਼ਾ ਕਾਟਨ ਦੀ ਇੱਕ ਨਿਸ਼ਾਨੀ ਬਾਈ ਜੀ ਹੋਰ ਵੀ ਹੈ, ਇਹਨੂੰ ਐਂ ਜਿੰਨਾ ਮਰਜ਼ੀ ਐਂ ਮਰੋੜੀ ਜਾਇਓ ਬਾਈ, ਮਰੋੜੀ ਜਾਇਓ, ਜਦੋਂ ਛੱਡੋਗੇ ਚੱਕ। ਕੋਈ ਬਾਈ ਜੀ ਇਹ ਤੇ ਪ੍ਰੈਸ ਕਰਨ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ ਬਾਈ ਜੀ, ਜਮਾਂ ਇੱਕ ਨੰਬਰ ਸਟੈਂਡਰਡ ਦਾ ਕੱਪੜਾ ਹੈ। ਇਹਦੇ ਵਿੱਚ ਬਾਈ ਜੀ ਆਪਣੇ ਕੋਲ ਸਾਰਾ A to Z ਰੰਗ ਮਿਲ ਜੂਗਾ, ਜਿੰਨਾ ਕੋਈ ਮਰਜ਼ੀ ਰੰਗ ਲੈ ਲਓ ਬਾਈ ਜੀ, ਸਾਰੇ ਰੰਗ ਮਿਲਣਗੇ।
ਆਹੀ ਰੰਗ ਮਿਲਣਗੇ।
ਹਾਂ, ਆਹ ਜਿੰਨੇ ਰੰਗ ਦੇਖੋ ਜੀ, ਜਿੰਨੇ ਤੁਹਾਨੂੰ ਆਹ ਰੰਗ ਦਿਸੀ ਜਾਂਦੇ ਆ, ਇਹੀ ਬਾਈ ਜੀ ਤੁਹਾਨੂੰ ਗੀਜ਼ਾ ਕਾਟਨ 'ਚ ਮਿਲਣਗੇ। ਗੀਜ਼ਾ ਕਾਟਨ ਦਾ ਰੇਟ ਵੀ ਜੀ 400 ਰੁਪਿਆ ਰੇਟ ਆਪਣਾ ਕੱਲੇ ਕੱਲੇ ਸੂਟ ਦਾ ਰੇਟ ਹੈ ਬਾਈ ਜੀ। ਤੇ ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ, ਉਹਨੂੰ ਲਾਵਾਂਗੇ ਲੈਸ। ਗੀਜ਼ੇ ਕਾਟਨ ਦੀ ਬਾਈ ਜੀ ਇੱਕ ਨਕਲ ਵੀ ਆਉਂਦੀ ਆ, ਅਗਲਾ ਕਹਿੰਦਾ ਮੈਨੂੰ ਉੱਥੋਂ ਸਸਤਾ ਮਿਲ ਗਿਆ, ਪਰ ਯਾਦ ਰੱਖੋ ਵੀਰ ਜੀ, ਪਿਓਰ ਗੀਜ਼ਾ ਕਾਟਨ ਲਓ, 100% ਸਹੀ ਗੀਜ਼ਾ ਕਾਟਨ ਲਓ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਗੀਜ਼ਾ ਕਾਟਨ ਦੀ ਕੁਆਲਿਟੀ ਆਪਣੀ ਕਿੰਨੀ ਵਧੀਆ ਕੁਆਲਿਟੀ ਹੈ ਜੀ।
ਮੋਹਰ ਵਾਲਾ।
ਹੁਣ ਆਪਾਂ ਤੁਹਾਨੂੰ ਆਹ ਬਾਈ ਜੀ, ਜਿਹੜਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੁੰਦਾ, ਪੂਰਾ ਪਿਓਰ ਕਾਟਨ, ਜਿਹਨੂੰ ਆਪਾਂ ਪਿਓਰ ਕਾਟਨ ਕਹਿੰਦੇ ਆ। ਆਹ ਦੇਖੋ ਬਾਈ ਜੀ, ਇਹ ਆਹ ਦੇਖੋ ਜੀ, ਇਹਦੇ ਤੇ ਬਾਈ ਜੀ ਲਿਖਿਆ ਹੁੰਦਾ ਉੱਤੇ, ਦੇਖ ਲਓ ਬਾਈ ਜੀ, ਵਾਟਰ ਪ੍ਰੂਫ। ਆਹ ਦੇਖ ਲਓ ਜੀ, ਇਹ ਵਾਟਰ ਪ੍ਰੂਫ ਕੱਪੜਾ ਹੈ ਬਾਈ ਜੀ, ਜਿਹਦੇ ਤੇ ਆਪਾਂ ਕੋਲਡ ਡਰਿੰਕ ਡੋਲ੍ਹ ਦਿੰਦੇ ਆ, ਪਾਣੀ ਡੋਲ੍ਹ ਦਿੰਦੇ ਆ, ਉਹਦੇ ਵਿੱਚ ਕੋਈ ਐਂਟਰ ਨਹੀਂ ਹੁੰਦਾ। ਇਹ ਵੀ ਜੀ ਮੰਤਰੀ ਸ਼ੰਤਰੀ ਪਾਉਂਦੇ ਆ ਇਹਨੂੰ, ਪੂਰਾ ਸਟੈਂਡਰਡ ਦਾ ਕੱਪੜਾ ਇਹ। ਇਹਦੇ ਵਿੱਚ ਬਾਈ ਜੀ ਬਹੁਤ ਹੀ ਵਧੀਆ ਕੁਆਲਿਟੀ ਹੈ।
ਗੀਜੇ ਕਾਟਨ ਦੀ ਕੁਆਲਿਟੀ ਹੈ, 1.5 ਦਾ ਪਣਾ ਆਪਣਾ ਇਹ। ਆਹ ਦੇਖੋ ਵੀਰ ਜੀ, ਜਿਹੜਾ ਪਣਾ ਇਹਦਾ 1.5 ਦਾ ਬਾਈ ਜੀ, ਊਂ ਇਹ 1.5 ਤੋਂ ਘੱਟ ਵੀ ਹੁੰਦਾ ਪਣਾ, ਪਰ ਤੁਸੀਂ ਅਗਲੇ ਤੋਂ ਮਿਣ ਕੇ ਲਓ, 1.5 ਦਾ ਪਣਾ ਲਓ। ਇਹ ਕੁਆਲਿਟੀ ਚੈੱਕ ਕਰੋ। ਇਹ ਆਹ ਦੇਖੋ ਵੀਰ ਜੀ, ਪਿਓਰ ਗੀਜ਼ਾ ਕਾਟਨ ਦਾ ਕੁਆਲਿਟੀ ਹੈ ਤੇ ਇੱਕ ਨੰਬਰ ਜਮਾਂ, ਜਿਹੜੀ ਆਪਾਂ ਕਹਿ ਦਈਏ ਵੀ ਵਾਟਰਪ੍ਰੂਫ ਕੱਪੜਾ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ। ਇਹ 3.5 ਮੀਟਰ ਦੀ ਕੱਟ ਹੁੰਦੀ ਹੈ ਵੀਰ ਜੀ ਇਹਦੀ। ਤੇ ਇੱਕ ਤੁਹਾਨੂੰ ਆਪਾਂ ਇਹਦੇ ਚ ਕੱਪੜਾ ਤੁਹਾਨੂੰ ਹੋਰ ਦਿਖਾਉਣੇ ਆ, ਉਹ ਵੀ ਬਾਈ ਜੀ ਹੈ ਤਾਂ ਇਹ ਵਾਟਰਪ੍ਰੂਫ ਹੈ ਇਹ ਵੀ। ਆਹ ਦੇਖੋ ਬਾਈ ਜੀ, ਇਹ ਵੀ ਗੀਜ਼ਾ ਕਾਟਨ ਦਾ ਬਾਈ ਜੀ ਕੱਪੜਾ। ਆਪਣੇ ਕੋਲ ਇਹ ਕੱਪੜਾ ਦੋ ਤਰ੍ਹਾਂ ਦਾ ਬਾਈ ਜੀ, ਆਹ ਦੇਖੋ, ਇੱਕ ਕੱਪੜਾ ਬਾਈ ਜੀ ਆਹ ਦੇਖੋ, ਇਹ ਚੈੱਕ ਕਰੋ ਕੱਪੜਾ। ਇਹ ਵੀ ਬਾਈ ਮੰਤਰੀ ਸੰਤਰੀਆਂ ਵਾਲਾ ਕੱਪੜਾ ਬਾਈ ਜੀ। ਜਦੋਂ ਕੋਈ ਜਾਣ ਆਉਣ ਵਾਸਤੇ ਬਣਾਉਣਾ ਤੁਸੀਂ, ਇੱਕ ਵਾਰੀ ਕੱਪੜਾ ਚੰਗੀ ਸਟਿਚਿੰਗ ਕਰਕੇ ਬਣਾਇਓ, ਫਿਰ ਤੁਹਾਨੂੰ ਬਾਈ ਪਤਾ ਲੱਗੂ ਵੀ ਬਹੁਤ ਵਧੀਆ ਸਟੈਂਡਰਡ ਦਾ ਕੱਪੜਾ ਹੈ। ਵੀਰ ਜੀ, ਇਹਦਾ ਰੇਟ ਜਿਹੜਾ ਆਪਾਂ ਤੁਹਾਨੂੰ ਹੁਣ ਦਿਖਾਇਆ ਵੀਰ ਜੀ, ਇਹਦਾ ਰੇਟ 700 ਰੁਪਿਆ ਰੇਟ ਹੈ ਜੀ ਸੂਟ ਦਾ। 3.5 ਮੀਟਰ ਦੀ ਕੱਟ ਹੋਊਗੀ, 700 ਰੁਪਿਆ ਰੇਟ ਹੈ। ਜਿਹੜਾ ਵੀਰ ਜੀ ਤੁਹਾਨੂੰ ਆਪਾਂ ਵਾਟਰਪ੍ਰੂਫ ਦਿਖਾਇਆ ਸੀ ਇਹ, ਇਹਦਾ ਰੇਟ ਵੀਰ ਜੀ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਜੇ ਕਿਸੇ ਮੇਰੇ ਵੀਰ ਭਰਾ ਨੇ ਪੁੱਛਣਾ ਤਾਂ ਆਪਾਂ ਨੂੰ ਸਕਰੀਨ ਤੇ ਨੰਬਰ ਲਾ ਕੇ ਪੁੱਛ ਸਕਦਾ, ਆਪਾਂ ਦੱਸ ਦਿਆਂਗੇ ਬਾਈ ਜੀ। ਇਹ ਪੂਰਾ ਸਟੈਂਡਰਡ ਦੇ ਕੱਪੜਾ ਬਾਈ ਜੀ, ਜਿਹੜਾ ਤੁਹਾਨੂੰ ਬਾਜ਼ਾਰ ਦੇ ਵਿੱਚ 2000, 2200, 1800 ਐਦੂੰ ਘੱਟ ਬਾਈ ਜੀ ਮਿਲਦਾ ਨਹੀਂ। ਆਪਾਂ ਤੁਹਾਨੂੰ ਵਧੀਆ ਲੈਸ ਲਾਵਾਂਗੇ, ਫੋਨ ਚੱਲ ਰਿਹਾ, ਪੁੱਛ ਲਓ। ਪਰ ਇਹਦਾ ਰੇਟ ਬਾਈ ਜੀ 700 ਰੁਪਿਆ ਰੇਟ ਹੈ, ਇਹ ਆਪਾਂ 700 ਦੇਵਾਂਗੇ ਬਾਈ ਜੀ। ਕੋਈ ਇਹ ਵੀ 700 ਰੁਪਏ ਚ ਨਹੀਂ ਦਿੰਦਾ, ਆਪਾਂ ਲਿਖ ਕੇ ਦੇਣ ਨੂੰ ਤਿਆਰ ਹਾਂ ਇਸ ਗੱਲ ਤੇ। ਬਾਜ਼ਾਰਾਂ 'ਚ ਇਹ ਵੀ ਬਾਈ 15-1500, 12-1200 ਰੁਪਏ ਵਿਕਦਾ ਹੈ, ਪਰ ਆਪਾਂ ਵੀਰ ਜੀ 700 ਰੁਪਿਆ ਦਿੰਦੇ ਹਾਂ। ਇਹ ਦੋ ਪ੍ਰਕਾਰ ਦਾ ਕੱਪੜਾ ਆਪਣੇ ਕੋਲੇ, ਜਦੋਂ ਮਰਜ਼ੀ ਆ ਕੇ ਆਪਾਂ ਬਾਈ ਲੈ ਸਕਦੇ ਹੋ। ਹੁਣ ਵੀਰ ਜੀ ਤੁਹਾਨੂੰ ਆਪਾਂ ਦਿਖਾਉਣੇ ਆ ਬੈਲ। ਆਹ ਚੈੱਕ ਕਰੋ ਬਾਈ, ਜਿਹੜੀ ਸਕਰੀਨ ਤੇ ਹੁਣ ਥੋੜੀ ਚੱਲੀ ਜਾਂਦੀ ਹੈ ਬੈਲ। ਇਹ ਵੀਰ ਜੀ 35 ਰੁਪਏ ਦੇ ਮੀਟਰ ਹੈ ਜੀ ਆਪਣੇ ਕੋਲੇ। ਇਹ ਭਾਵੇਂ ਗਜ ਗਜ ਲੈ ਲਓ ਤਾਂ 35 ਰੁਪਏ ਮੀਟਰ ਹੈ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ, ਉਹਦੇ ਵਾਸਤੇ ਬਾਈ ਜੀ ਆਪਾਂ ਲਾਉਂਦੇ ਆ ਲੈਸ ਇਹ, ਇਹਦੀ ਇਹ ਬੈਲ ਹੈ ਲਾਈਨਿੰਗ ਲਾਉਣ ਵਾਸਤੇ। ਹੁਣ ਵੀਰ ਜੀ ਆਪਾਂ ਇੱਕ ਬੈਲ ਹੋਰ ਲਿਆਏ, ਚੰਗੀ ਬੈਲ ਬਿਮਲ ਦੀ ਬਾਈ ਜੀ, ਬੈਲ ਇੱਕ ਨੰਬਰ ਸਟੈਂਡਰਡ ਦੀ, ਜਿਹੜੀ ਕਿ ਪੱਗਾਂ ਦੇ ਵਿੱਚ ਕੰਮ ਆਉਂਦੀ ਆ। ਦੇਖੋ, ਚੈੱਕ ਕਰ ਲਓ ਬਾਈ ਜੀ। ਆਹ ਬਾਈ ਜੀ, ਬਾਜ਼ਾਰ ਦੇ ਵਿੱਚ ਇਹਨੂੰ 60 ਰੁਪਏ, ਇਹਨੂੰ 55 ਰੁਪਏ ਵਰਤਦੇ ਆ ਬਾਈ ਜੀ। ਇਹ ਪੂਰੀ ਪਿਓਰ ਬਿਮਲ ਦੀ ਬੈਲ ਹੈ, ਜਿਹਦੀ ਆਪਾਂ ਗਾਰੰਟੀ ਦਿੰਦੇ ਆ ਵੀ ਲਿਖ ਕੇ, ਕੋਈ ਇਸ ਗੱਲ ਤੇ ਕੋਈ ਰੰਗ ਨਿਕਲ ਜੇ, ਫੇਟ ਹੋ ਜੇ, ਆਪਣੀ ਫੁੱਲ ਜ਼ਿੰਮੇਵਾਰੀ ਹੈ। ਇਹਦਾ ਰੇਟ ਵੀਰ ਜੀ 45 ਰੁਪਏ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਮੇਰਾ ਨੰਬਰ ਸਕਰੀਨ ਤੇ ਚੱਲ ਰਿਹਾ ਬਾਈ ਜੀ, ਜਰੂਰ ਪੁੱਛਿਓ, ਉਹਨੂੰ ਆਪਾਂ ਜਮਾਂ ਲੈਸ ਲਾਵਾਂਗੇ। ਜਿਹੜਾ ਮੇਰਾ ਵੀਰ ਭਰਾ ਦੁਕਾਨ ਤੇ ਜਿਹਨੇ ਗਾਹਾਂ ਵੇਚਣੀ ਹੈ, ਜਿਹਨੇ ਬੰਦ ਲੈਣਾ ਹੈ। ਊਂ ਬਾਈ ਜੀ ਜੇ ਮੀਟਰ ਮੀਟਰ ਲੈਣਾ, ਇਹਦਾ ਰੇਟ 45 ਰੁਪਏ ਰੇਟ ਹੈ, ਉਹਦਾ ਰੇਟ ਬਾਈ ਜੀ 35 ਰੁਪਏ ਰੇਟ ਹੈ ਜੀ। ਆਹ ਤੁਹਾਨੂੰ ਸਕਰੀਨ ਤੇ ਹੁਣ ਦਿਖਾ ਰਿਹਾ, 35 ਰੁਪਏ ਰੇਟ ਹੈ ਬਾਈ ਜੀ ਇਹਦਾ ਰੇਟ। ਜਿਹੜਾ 333 ਹੈ ਇਹ, ਇਹ ਇੱਕ ਨੰਬਰ ਬਿਮਲ ਦਾ ਬ੍ਰਾਂਡ ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ, ਇਹ 45 ਰੁਪਏ ਮੀਟਰ ਹੈ ਬਾਈ ਜੀ।
ਬਾਈ ਜੀ, ਆਪਾਂ ਦਿਖਾਇਆ ਤੁਹਾਨੂੰ, ਹੁਣ ਆਪਾਂ ਇੱਕ ਦੋ ਦਿਨਾਂ ਤੱਕ ਫਿਰ ਇਹਦੇ ਵਾਸਤੇ ਵੀਡੀਓ ਹੋਰ ਲੈ ਕੇ ਆਵਾਂਗੇ, ਜਿਹੜਾ ਬਲਕਾਰ ਮਾਈਸਰ ਖਾਨੇ ਦੇ ਨਾਂ ਤੇ ਆਪਣਾ ਖਾਤਾ ਚੱਲਦਾ ਹੈ। ਆਪਣੀ ਤਾਂ ਬਾਈ ਜੀ ਬੇਨਤੀ ਵਾਰ-ਵਾਰ ਇਹੀ ਹੈ ਵੀ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇੱਕ ਬੇਨਤੀ ਇਹ ਕਰਦੇ ਹਾਂ ਵੀ ਜੀ, ਆਪਣੇ ਕੋਲੇ ਹੋਲਸੇਲ ਦਾ ਕੰਮ ਹੈ, ਮਾਈਸਰ ਖਾਨਾ ਪਿੰਡ ਹੈ, ਜ਼ਿਲ੍ਹਾ ਆਪਣਾ ਬਠਿੰਡਾ ਹੈ, ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ ਮਾਈਸਰ ਖਾਨਾ। ਆਪਣੇ ਕੋਲੇ ਹੋਲਸੇਲ ਦਾ ਕੰਮ ਆ ਬਾਈ ਜੀ, ਧਿਆਨ 'ਚ ਰੱਖੋ। ਸਾਉਣ ਮਹੀਨਾ ਤੇ ਰੱਖੜੀਆਂ ਬਾਈ ਜੀ, ਤਿਉਹਾਰ ਆ ਗਿਆ ਆਪਣਾ, ਲਟਾ ਨਾ ਹੋਇਓ ਬਾਈ ਜੀ। ਆਪਣੇ ਕੋਲੇ ਬਹੁਤ ਜ਼ਿਆਦਾ ਵਧੀਆ ਲੈਸ ਲਾਉਣੇ ਆਪਾਂ ਤੇ ਕੁਆਲਿਟੀ ਦਾ ਕੱਪੜਾ ਵੇਚਦੇ ਆਪਾਂ। ਉਹ ਠੱਗਾ ਠੋਰੀ ਨਹੀਂ ਕੰਮ ਬਾਈ ਜੀ, ਦਿਖਾਉਣਾ ਹੋਰ ਦੇਣਾ ਹੋਰ। ਜੇ ਕੋਈ ਸਸਤਾ ਆਪਾਂ ਦੱਸ ਦਿੰਦੇ ਆ ਵੀ ਆ ਭਾਈ ਸਸਤਾ ਹੈ। ਬਾਈ ਜੀ, ਇੰਨੀਆਂ ਬੇਨਤੀਆਂ ਮਨਜ਼ੂਰ ਕਰਿਓ, ਗਲਤੀ ਫਲਤੀ ਹੋ ਗਈ ਮਾਫ ਕਰਿਓ ਤੇ ਸ਼ੇਅਰ ਸਬਸਕ੍ਰਾਈਬ ਭੁੱਲਿਓ ਨਾ। Balkar Maiser khana ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।